ਸਾਡੇ YouTube channel Social Hub ਤੇ ਬਹੁਤ ਬਹੁਤ ਸਵਾਗਤ ਹੈ ਜੀ, ਤੇ ਨਾਲ ਹੀ ਸਾਡੀ ਛੋਟੀ ਜਿਹੀ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਅਤੇ ਬੈਲ ਆਈਕਨ ਤੇ ਕਰੋ ਕਲਿੱਕ ਨਵੀਂ ਤੋਂ ਨਵੀਂ ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ। ਆਓ ਤੁਹਾਨੂੰ ਲੈ ਚੱਲਦੇ ਹਾਂ ਇੱਕ ਨਵੀਂ ਵੀਡੀਓ ਤੇ ਖਬਰ ਦੇ ਵੱਲ।
ਦਰਸ਼ਕ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਲੈ ਕੇ ਆਏ ਹਾਂ ਟਰਾਲੀ, ਜੋ ਕਿ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਦੇਖ ਰਹੇ ਹੋ। ਇਹ ਟਰਾਲੀ ਹੈ ਵਿਕਾਊ। ਜੋ ਵੀ ਵੀਰ ਟਰਾਲੀ ਲੈਣ ਦਾ ਚਾਹਵਾਨ ਹੋਵੇ ਤਾਂ ਕਮੈਂਟ ਇਨਬਾਕਸ ਵਿੱਚ ਕਮੈਂਟ ਕਰਕੇ ਸਾਥੋਂ ਟਰਾਲੀ ਵਾਲੇ ਵੀਰਾਂ ਦਾ ਤੁਸੀਂ ਨੰਬਰ ਪ੍ਰਾਪਤ ਕਰ ਸਕਦੇ ਹੋ, ਜਿਸ ਤੇ ਸੰਪਰਕ ਕਰਕੇ ਟਰਾਲੀ ਦੇ ਰੇਟ ਸੰਬੰਧੀ ਤੁਸੀਂ ਗੱਲਬਾਤ ਕਰ ਸਕਦੇ ਹੋ। ਬਿੱਡਾਂ ਸਮੇਤ ਟਰਾਲੀ ਵਿਕਾਊ। ਟਰਾਲੀ ਦਾ ਫਰਸ਼ ਬਹੁਤ ਵਧੀਆ ਹਾਲਤ ਵਿੱਚ, ਟਰਾਲੀ ਦੀ ਹਾਲਤ ਵੀ ਤੁਸੀਂ ਦੇਖ ਸਕਦੇ ਹੋ। ਟਰਾਲੀ ਦੀਆਂ ਜੋ ਕਿ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਸਿੰਗਲ ਟਾਇਰ, ਮਾਡਲ ਦੋ ਹਜ਼ਾਰ ਪੰਜ, ਰੇਟ ਪਚਵੰਜਾ ਹਜ਼ਾਰ ਰੁਪਏ, ਲੰਬਾਈ ਦਸ ਫੁੱਟ, ਚੌੜਾਈ ਛੇ ਫੁੱਟ। ਟਰਾਲੀ ਦੀ ਹਾਲਤ ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ। ਧੰਨਵਾਦ ਜੀ।